ਇਸ ਲਾਈਨ ਤੇ ਕੰਮ ਕਰਨ ਲੱਗੇ। ਹੁਣ ਤੁਸੀਂ ਲਾ ਲਓ, 1978 ਤੋਂ ਲੈ ਕੇ ਲਗਾਤਾਰ ਅੱਤਵਾਦ ਦੇ ਸਮੇਂ ਲੰਘੇ, ਪੁਲਸੀ ਦਹਿਸ਼ਤ ਦੇ ਸਮੇਂ ਲੰਘੇ, ਬਹੁਤ ਮਾੜੇ ਕਾਲ ਆਏ। ਪਰ ਕਿਹੜੀ ਗੱਲ ਹੈ ਜਿਹੜੀ ਨੇ ਲਗਾਤਾਰ ਸਾਨੂੰ ਇਸ ਰਾਹ ਤੇ ਖੜ੍ਹਾਈ ਰੱਖਿਆ ਤੇ ਮਨ 'ਚ ਧਾਰੀ ਰੱਖੀ ਤੇ ਆਸ ਰੱਖੀ ਵੀ ਠੀਕ ਹੈ, ਲੋਕਾਂ ਨੂੰ ਕਦੇ ਨਾ ਕਦੇ ਇਕੱਠੇ ਕਰਾਂਗੇ ਤੇ ਸਰਕਾਰ ਨੂੰ ਗੋਡੜੀ। ਕੋਈ ਆਸ ਸੀ, ਕੋਈ ਲਾਈਨ ਸੀ, ਕੋਈ ਰਾਹ ਸੀ। ਉਹ ਰਾਹ ਨੂੰ ਲੈ ਕੇ ਇਹ ਕਹਿੰਦੇ ਆ ਕਿ ਸਰਕਾਰ ਲਵੇ ਇੱਕ ਇੱਕ ਦਾਅ ਹੈ ਕਿ ਲੋਕਾਂ ਦੇ ਉੱਤੇ ਦਹਿਸ਼ਤ ਪਾਈ ਜਾਵੇ। ਕੋਈ ਜ਼ਮਾਨਾ ਹੁੰਦਾ ਸੀ, ਦੋ ਚਪੇਟੇ ਆਏ, ਸਾਰੇ ਪਿੰਡ ਨੂੰ ਅੱਗੇ ਲਾ ਕੇ ਤੁਰ ਲਏ। ਅੱਜ ਤੁਸੀਂ ਉਹਨਾਂ ਨੂੰ ਘੇਰ ਕੇ ਐਂ ਕਹਿੰਦੇ ਹੋ ਵੀ ਕਰਕੇ ਦਿਖਾਓ। ਇਹ ਭਲਾ ਕਿਹੜੀ ਗੱਲ ਦਾ ਸਿੱਟਾ ਹੈ? ਇਹ ਉਸੇ ਗੱਲ ਦਾ ਸਿੱਟਾ ਹੈ, ਇਹ ਸਾਡੇ ਗੁਰੂਆਂ ਨੇ, ਸਾਡੇ ਕਰਤਾਰ ਸਰਾਭਿਆਂ ਨੇ, ਭਗਤ ਸਰਾਭਿਆਂ ਨੇ, ਸਾਰਿਆਂ ਨੇ ਸਾਨੂੰ ਇਹ ਦੱਸ ਕੇ ਗਏ ਹੈ।